ਹਾਂਜੀ, ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਜੀ ਤੁਹਾਡਾ ਆਪਣਾ ਫੇਸਬੁੱਕ ਤੇ YouTube channel Kudrat dairy farm ਭਗਤਾ ਤੇ ਜੀ। ਲਓ ਵੀ ਸੱਜਣੋ, ਅੱਜ ਦੀ ਵੀਡੀਓ ਆਪਾਂ ਲੈ ਕੇ ਆਏ ਜੀ ਪਿੰਡ ਕੋਠਾ ਗੁਰੂ ਕਾ, ਜ਼ਿਲ੍ਹਾ ਬਠਿੰਡਾ ਤੇ ਤਹਿਸੀਲ ਪੈਂਦੀ ਹੈ ਜੀ ਰਾਮਪੁਰਾ ਫੂਲ। ਬਿਲਕੁਲ ਆਮ ਘਰੇਲੂ ਕਿਸਾਨ ਦੇ ਘਰੇ ਆਪਾਂ ਪਹੁੰਚੇ ਆ ਤੇ ਬਹੁਤ ਚੰਗੇ ਵੀਰ ਕੋਲੇ ਪਸ਼ੂ। ਤੇ ਬਾਕੀ ਆਪਾਂ ਲਵਾਂਗੇ, ਬਾਈ ਨੇ ਇੱਕ ਨਾ ਗਾਂ ਕਰੀ ਆ ਵਿਕਾਊ ਤੇ ਵਿੱਚੋਂ ਪੁੱਛਾਂਗੇ ਕਿਹੜੀ ਗਾਂ ਗੀ, ਕੀ ਡਿਟੇਲ ਆ ਤੇ ਕਿੰਨਾ ਦੁੱਧ ਦਿੱਤਾ, ਕਿਹੜਾ ਸੂਆ, ਆਪਾਂ ਸਾਰੀ ਗੱਲਬਾਤ ਬਾਈ ਦੇ ਨਾਲ ਕਰਾਵਾਂਗੇ। ਤੇ ਜਿਹੜੇ ਭਰਾ ਆਪਣੇ ਚੈਨਲ ਤੇ ਨਵੇਂ ਜੁੜੇ ਆ ਜੀ, ਉਹ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤੇ ਫੇਸਬੁੱਕ ਪੇਜ ਨੂੰ ਫੋਲੋ ਕਰ ਲਓ। ਜੇ ਕਿਸੇ ਨੇ ਇਦਾਂ ਦੀ ਵੀਡੀਓ ਬਣਾਉਣੀ ਹੋਵੇ, ਆਪਣਾ ਮੋਬਾਈਲ ਨੰਬਰ ਹੈਗਾ ਜੀ ਬਾਹਠ ਅੱਠ ਸੌ ਸੱਤ ਉਨਾਸੀ ਇੱਕ ਸਤਾਨਵੇਂ। ਲਓ ਵੀ ਸੱਜਣੋ, ਆਪਾਂ ਹੁਣ ਕਰਦੇ ਹਾਂ ਗਾਂ ਤੋਂ ਸ਼ੁਰੂ ਵੀਡੀਓ, ਕਰਾਉਂਦੇ ਹਾਂ ਗੱਲਬਾਤ। ਬਹੁਤ ਸੋਹਣੇ ਰੰਗ ਰੂਪ ਦੀ ਗਾਂ, ਚੰਗਾ ਦੁੱਧ ਦੱਸਦਾ ਬਾਈ, ਚੰਗੇ ਰਿਕਾਰਡ ਵਾਲੀ ਆ ਤੇ ਕਰਾਉਂਦੇ ਹਾਂ ਗੱਲਬਾਤ। ਆਜੋ ਬਾਈ ਜੀ।
ਹਾਂਜੀ ਜੀ।
ਸਤਿ ਸ਼੍ਰੀ ਅਕਾਲ ਬਾਈ।
ਸਤਿ ਸ਼੍ਰੀ ਅਕਾਲ ਬਾਈ ਜੀ।
ਹੋ ਠੀਕ ਹੈ ਜੀ?
ਹਾਂ ਜੀ, ਹਾਂ ਜੀ, ਠੀਕ ਹੈ ਜੀ।
ਬਾਈ ਆਪਣਾ ਐਡਰੈਸ ਦੱਸੀ ਕਿ ਪਿੰਡ ਕਿਹੜਾ?
ਪਿੰਡ ਕੋਠਾ ਗੁਰੂ ਕਾ ਜੀ, ਜ਼ਿਲ੍ਹਾ ਬਠਿੰਡਾ ਜੀ ਤੇ ਤਹਿਸੀਲ ਰਾਮਪੁਰਾ ਫੂਲ।
ਹਾਂਜੀ, ਠੀਕ ਹੈ, ਤੇ ਠੀਕ ਹੈ ਜੀ। ਤੇ ਬਾਈ ਦਾ ਨਾਂ ਕੀ ਆ ਜਾਂਦਾ ਬਾਈ?
ਕਾਲਾ ਜੀ, ਕਾਲਾ ਗਿੱਲ।
ਕਾਲਾ ਗਿੱਲ।
ਹਾਂਜੀ।
ਤੇ ਸੱਜਣੋ, ਮੈਂ ਥੋੜਾ ਜਿਹਾ ਕਨਫਰਮ ਕਰ ਦਿੰਦਾ, ਬਾਈ ਦਾ ਪਿੰਡ ਹੈਗਾ ਕੋਠਾ ਗੁਰੂ ਕਾ, ਜ਼ਿਲ੍ਹਾ ਬਠਿੰਡਾ ਤੇ ਤਹਿਸੀਲ ਰਾਮਪੁਰਾ ਫੂਲ। ਜਿਹੜੇ ਬਾਈ ਦਾ ਘਰ ਆ ਜਾਂਦਾ ਮਲੂਕੇ ਵਾਲੀ ਸੜਕ ਤੇ, ਜਿਹੜਾ ਰਾਇਲ ਰਾਇਲ ਪੈਲਸ ਆ ਜਾਂਦਾ, ਬਿਲਕੁਲ ਉਹਦੇ ਸਾਹਮਣੇ ਸੈਲਰਾਂ ਦੇ ਨਾਲ ਦੀ ਪਹੀ ਜਾਂਦੀ ਹੈ। ਖੇਤਾਂ 'ਚ ਘਰ ਆ ਬਾਈ ਦਾ, ਨਿਰਾਲਾ ਜਿਹਾ ਘਰ ਆ। ਤੇ ਬਾਕੀ ਬਾਈ ਦਾ ਨੰਬਰ ਵੀ ਸਕਰੀਨ ਤੇ ਚੱਲੂਗਾ, ਗੱਲਬਾਤ ਤੁਸੀਂ ਕਰ ਲਿਓ। ਤੇ ਬਾਈ ਆਪਣਾ ਮੋਬਾਈਲ ਨੰਬਰ ਬੋਲ ਦਿਓ ਜੀ।
ਚੁਰਾਨਵੇਂ ਇੱਕ ਸੌ ਸੱਤਰ ਜੀ ਤੀਹ ਚਾਰ ਸੌ ਬੱਤੀ।
ਹਾਂਜੀ, ਠੀਕ ਹੈ। ਤੇ ਬਾਈ ਬਾਈ ਇਹ ਜਿਹੜੀ ਆਪਾਂ ਕਰੀ ਆ ਗਾਂ ਬਕਾਊ, ਸੂਆ ਕਿੰਨਵਾਂ ਜੀ?
ਇਹ ਤੀਜੇ ਸੂਏ ਸੂਊਗੀ ਜੀ।
ਤੀਜੇ ਸੂਏ ਸੂਊਗੀ।
ਹਾਂਜੀ।
ਪਿਛਲੇ ਸੂਏ ਨੇ ਕਿੰਨਾ ਕੁ ਦੁੱਧ ਦਿੱਤਾ?
ਪਹਿਲੇ ਸੂਏ ਦਿੱਤਾ ਜੀ ਇਹਨੇ ਪੱਚੀ ਲੀਟਰ, ਦੂਜੇ ਸੂਏ ਅਠਾਈ ਤੀਹ ਲੀਟਰ ਖੁੱਲਾ ਦੇਊਗੀ।
ਠੀਕ ਹੈ, ਵੀ ਤੀਹ ਲੀਟਰ ਦੁੱਧ ਪਾ ਦੂਗੀ ਖੁੱਲਾ ਡੁੱਲਾ ਐ ਤੀ।
ਹਾਂ, ਖੁੱਲਾ ਜੀ।
ਠੀਕ,
ਤੇਰਾਂ ਤਰੀਕ ਨੂੰ ਇਹਦੇ ਦਿਨ ਪੂਰੇ ਹੋਣੇ ਜੀ।
ਦਿਨ ਹਜੇ ਤੇਰਾਂ ਤਰੀਕ ਨੂੰ ਇਹਦੇ ਪੂਰੇ ਹੁੰਦੇ ਆ।
ਹਾਂ ਜੀ, ਹਜੇ ਕੱਚੀ ਆ ਜੀ ਬਿਲਕੁਲ, ਤੇਰਾਂ ਤਰੀਕ ਨੂੰ।
ਹਾਂ, ਤੇ ਜਿਹੜਾ ਇਹਦੇ ਟੀਕਾ ਲੱਗਾ ਬਾਈ, ਉਹ ਐਚ ਐਫ ਦਾ ਚੰਗਾ ਟੀਕਾ ਭਰਾ।
ਉਹ ਹਾਂ, ਐਚ ਐਫ ਦਾ ਰੰਗਾ ਚੰਗਾ ਹੀ ਟੀਕਾ ਧਰਾ ਜੀ, ਉਹ ਬੱਚੀ ਹੈ ਜੀ ਇਹਦੀ ਬਹਿੜ।
ਠੀਕ ਹੈ। ਲਓ ਵੀ ਸੱਜਣੋ, ਆਪਾਂ ਕਿਹੜਾ ਪਹਿਲਾਂ ਮਾੜਾ ਜਿਹਾ ਕੈਮਰਾ ਮਾਰ ਦਈਏ ਵੱਛੀ ਤੇ, ਦੇਖੀ ਬਾਈ ਉਹੀ ਸਾਈਡ ਤੇ ਵੀ ਆਪਾਂ ਦਿਖਾ ਦਈਏ ਵੀ ਜਿਹੜਾ ਪਿਛਲੇ ਸੂਏ ਦੀ ਇਹ ਵੱਛੀ ਆ।
ਹੂੰ।
ਤੇ ਇੱਕ ਵੱਛੀ ਬਾਈ ਕਹਿੰਦਾ ਆਪਾਂ ਸੇਲ ਕਰਤੀ, ਦਿੰਦੀ ਕਰਮ ਵਾਲੀ ਵੱਛੀਆਂ ਹੀ ਹੈ। ਤੇ ਵੱਛੀ ਦੀ ਕੁਆਲਿਟੀ ਦੇਖੋ ਜੀ, ਆਪ ਤੋਂ ਵੀ ਕਿਤੇ ਜਾਣੀ ਕਿ ਇੱਕੀ ਤੋਂ ਇਕੱਤੀ ਉਹ ਗੱਲ ਹੈ ਵੀ ਜਾਣੀ ਕਿ ਪੂਰੇ ਚੰਗੇ ਬੱਚੇ ਕੁਆਲਿਟੀ ਵਾਲੇ ਪਾਉਂਦੀ ਆ। ਤੇ ਪਿਛਲੇ ਸੂਏ ਨੇ ਜਾਣੀ ਕਿ ਅਠਾਈ ਕਿਲੋ ਦੁੱਧ ਦਿੱਤਾ ਹੈ, ਖੁੱਲਾ ਡੁੱਲਾ।
ਹਾਂ ਜੀ, ਖੁੱਲਾ ਜੀ, ਖੁੱਲਾ। ਹਜੇ ਤਾਂ ਵੇਖੋ ਜੀ ਲੇਵਾ ਇਹਨੇ ਕੱਢਣਾ ਹੀ, ਕਿੰਨਾ ਢਿੱਲਾ ਪਿਆ ਜੀ।
ਠੀਕ ਹੈ। ਤੇ ਚੋਣ ਚਲਾ ਚਵਾਈ ਨੂੰ ਬਾਈ ਸੀਰੀਅਸ ਲੱਗ ਪੂਰ ਛਿੱਟਾ ਤਾਂ ਨਹੀਂ ਕੋਈ?
ਪੂਰੀ ਵਧੀਆ ਜੀ, ਵਧੀਆ, ਜਿਵੇਂ ਜਿਵੇਂ ਦੋ ਨਾ ਜਮੇ ਨਹੀਂ, ਗਰੰਟੀ ਹੈ ਜੀ।
ਤੇ ਚਵਾਈ ਜਿਹੜੀ ਹੈ ਆਪਾਂ ਹੱਥੀਂ ਕਰਦੇ ਕਿ ਮਸ਼ੀਨ?
ਹੱਥੀਂ ਕਰਦੇ ਜੀ, ਇੱਕ ਬੁੜੀ ਇੱਧਰ ਬਹਿ ਜਾਂਦੀ, ਇੱਕ ਇੱਧਰ ਭਲਾ ਦੀ ਇੱਧਰ ਮਗਰ ਵੀ ਬਹਿ ਜੇ, ਮਗਰ ਵੀ ਬਹਿ ਜੇ ਜੀ, ਭਲਾ ਦੀ ਕੋਈ ਗੱਲ ਨਹੀਂ।
ਦੋਨੇ ਪਾਸੇ ਬਹਿ ਕੇ ਚਵਾਈ ਕਰਦੇ ਹਾਂ। ਠੀਕ ਹੈ। ਲੈ ਤੇ ਖੋਲ ਲਾ ਫਿਰ ਬਾਈ, ਆਪਾਂ ਤੋਰਾ ਕਰਾਈਏ ਚੱਕ ਥੋੜਾ ਜਿਹਾ ਮੂਹਰੋਂ ਤਿਲਕਣ ਜੀ ਆ ਜਾਂਦੀ ਆ ਥੋੜੀ ਚਿਰ, ਮੌਸਮ ਥੋੜਾ ਜਿਹਾ ਖਰਾਬ ਆ।
ਲਓ ਵੀ ਸੱਜਣੋ, ਕਰੋ ਕਰਨ ਦੀ ਗਾਂ ਦੀ ਕੁਆਲਿਟੀ ਕਰੋ ਚੈੱਕ, ਫੇਸ ਕੁਆਲਿਟੀ ਦੇਖੋ, ਨਿੱਕਾ ਕੰਨ ਆ, ਗੋਲ, ਤੇ ਵੈੜ ਦੀ ਬਰੀਡ ਕਿਆ ਬਾਤਾਂ ਹੀ ਆ। ਤੇ ਜਿਹੜੀ ਅਡਰ ਕੁਆਲਿਟੀ ਆ ਉਹ ਇਦੋਂ ਵੀ ਸ਼ਾਨਦਾਰ ਆ। ਰੋਕੀ ਮਾੜਾ ਜਿਹਾ ਬਾਈ, ਜੇ ਖੜਦੀ ਹੈ ਤਾਂ ਇੱਥੇ ਇੱਕ ਮਿੰਟ ਖਲਿਆਰੀ ਮਾੜਾ ਜਿਹਾ। ਦੇਖੋ ਜੀ, ਵੈੜ ਦੀ ਬਿਊਟੀ ਵੀ ਪੂਰੀ ਫੁੱਲ ਆ, ਏ ਕਲਾਸ ਹੈ, ਤੇ ਅਡਰ ਕੁਆਲਿਟੀ ਜਿਹੜੀ ਬਾ ਕਮਾਲ ਆ, ਦੋਨੇ ਪਾਸੇ ਅਡਰ ਤੇ ਨਾੜਾਂ।
ਖੜ ਜਾ। ਬਸ।
ਲਓ ਵੀ ਸੱਜਣੋ, ਬਾਈ ਕਹਿੰਦਾ ਥੋੜੇ ਜਿਹੇ ਖੋਲੇ ਖਾਲੇ ਨਹੀਂ ਪਸ਼ੂ ਜ਼ਿਆਦੇ, ਕਿਉਂਕਿ ਬਾਈ ਦਾ ਜਿਹੜਾ ਅਹ, ਪਸ਼ੂਆਂ ਦਾ ਹੈਗਾ ਟਿਕਾਣਾ, ਇਹ ਥੋੜਾ ਘਰ ਦੇ ਪਿਛਲੇ ਬੈਕ ਸਾਈਡ ਤੇ ਆ ਗਿਆ, ਬੰਦਾ ਕੋਈ ਓਪਰਾ ਆਉਂਦਾ ਜਾਂਦਾ ਥੋੜਾ ਘੱਟ ਆ।
ਓਪਰਾ ਕੋਈ ਨਹੀਂ ਆਉਂਦਾ। ਹਾਂਜੀ, ਬੁੜੀਆਂ ਹੀ ਸਾਂਭਦੀਆਂ ਸਾਡੀਆਂ।
ਘਰੂ ਪਸ਼ੂ ਘਰੂ ਪਸ਼ੂ ਥੋੜੇ ਕਰਦੇ ਹੀ ਆ ਬਾਈ। ਮਾੜੀ ਪੂਛ ਫੜੀ। ਦੇਖੋ ਜੀ, ਅਡਰ ਕੁਆਲਿਟੀ ਦੇਖੋ ਵੀ ਸੱਜਣੋ, ਅਡਰ ਤੇ ਜਿਹੜੀਆਂ ਨਾੜਾਂ ਬਰੀਕ ਬਰੀਕ, ਤੇ ਦੋਨੇ ਪਾਸੇ ਦੇਖੋ ਮੂਹਰੇ ਉਂਗਲਾਂ ਵਰਗੀਆਂ ਮੋਟੀਆਂ ਨਾੜਾਂ, ਤੇ ਥਣ ਦਾ ਸਾਈਜ਼ ਹੈ ਜਿਹੜਾ ਇੱਕ ਨੰਬਰ, ਕਿਉਂਕਿ ਹਜੇ ਮੰਨ ਕੇ ਚੱਲੋ ਵੀ ਗਾਂ ਦੇ ਤੇਰਾਂ ਤਰੀਕ ਨੂੰ ਦਿਨ ਪੂਰੇ ਆ, ਇੱਕ ਹਫ਼ਤੇ ਦੇ ਕਰੀਬ ਮੰਨ ਕੇ ਚੱਲੋ ਇੱਕ ਦੋ ਦਿਨ ਇੱਧਰ ਉੱਧਰ ਹੋ ਜਾਣਗੇ।
ਹਾਂਜੀ ਹਾਂਜੀ। ਲੇਵਾ ਤਾਂ ਹਜੇ ਕੱਢਣਾ ਜੀ, ਦੇਖੋ।
ਤੇ ਥਣ ਦਾ ਜਿਹੜਾ ਸਾਈਜ਼ ਆ, ਹਜੇ ਧਾਰਾਂ ਪਾਉਣੀਆਂ ਗਾਂ ਨੇ, ਤੇ ਮੋਟਾ ਮੋਟਾ ਥਣਾਂ ਦਾ ਸਾਈਜ਼ ਆ, ਗਲਾਸਾਂ ਵਰਗਾ ਬਹੁਤ ਸੋਹਣਾ ਥਣ ਦਾ ਸਾਈਜ਼ ਰੱਖੂਗੀ। ਤੇ ਵੈੜ ਦੀ ਵੇਲ ਕਰੋ ਚੈੱਕ ਜੀ, ਬਿਊਟੀ ਖੜਨੀ ਖੁੜਨੀ ਵੱਛੀ ਦੀ ਐ, ਕੋਈ ਕੰਗਰੋੜ ਨਹੀਂ ਚੱਕਦੀ। ਨਹੀਂ ਮੰਨ ਕੇ ਚੱਲੋ ਵੀ ਐਡੀਆਂ ਗਾਈਆਂ ਐਚ ਐਫ ਦੇ ਵਿੱਚ ਆਪਾਂ ਆਮ ਹੀ ਵੀਡੀਓ ਵੇਖਦੇ ਵੀ ਆ ਭਰਾ ਸਾਰੇ, ਤੇ ਵੀਡੀਓ ਬਣਾਉਂਦੇ ਵੀ ਆ ਆਪਾਂ ਵੀ ਐਚ ਐਫ ਦੀ ਗਾਂ ਆਮ ਤੌਰ ਤੇ ਸੌ ਦੇ ਵਿੱਚੋਂ ਸੱਤਰ ਗਾਈਆਂ ਢੂਈ ਕੰਗਰੋੜ ਚੱਕਣ ਲੱਗ ਜਾਂਦੀਆਂ। ਬਿਲਕੁਲ ਸਟੇਟ ਆ, ਤੇ ਪਿੱਠ ਪੁੜੇ ਦੀ ਬਣਾਵਟ ਹੈ ਜਿਹੜੀ ਖੜਨੀ ਖੁੜਨੀ ਗਾਂ ਦੀ ਏ ਕਲਾਸ ਹੈ। ਪਿੱਠ ਪੁੜੇ ਦੀ ਬਣਾਵਟ ਦੇਖੋ ਜੀ ਪਿੱਛੋਂ, ਐ ਅਡਰ ਕੁਆਲਿਟੀ, ਢਿੱਲਾਂ ਢੁੱਲਾਂ ਹਜੇ ਬਹੁਤ ਪਈਆਂ। ਤੇ ਮੰਨ ਕੇ ਚੱਲੋ ਵੀ ਗਾਂ ਤਾਂ ਸੂੰਦੀ ਸੂੰਦੀ ਵੀ ਭਰ ਜਾਂਦੀ ਹੈ ਬਾਈ ਪੂਰਾ, ਹੈ ਨਾ?
ਹਾਂਜੀ ਹਾਂਜੀ।
ਤੇ ਮੰਨ ਕੇ ਚੱਲ ਜਿਹੜੀ ਬਾਈ ਇਹ ਲੇਵਾ ਬਣਾਉਂਦੀ ਹੈ ਪੂਰਾ ਖੁੱਲਾ ਡੁੱਲਾ ਬਣਾਉ।
ਹਾਂ, ਪੂਰਾ ਹੀ ਬੈਠਿਆ ਨਹੀਂ ਜਾਂਦਾ ਹੁੰਦਾ। ਆਹ ਦੇਖੋ ਜੀ ਕਿੰਨੀ ਢਿੱਲ ਪਈ ਆ ਹਜੇ, ਤੁਸੀਂ ਨਿਗਾਹ ਮਾਰੋ।
ਠੀਕ ਆ, ਹਾਂ, ਢਿੱਲ ਪਤਲਾ ਮਾਸ ਆ ਬਿਲਕੁਲ ਲੇਵੇ ਤੇ, ਤੇ ਬਹੁਤ ਸੋਹਣੀ ਬਾਡੀ ਸਟਰਕਚਰ ਆ ਜਿਹੜਾ ਵੈੜ ਦਾ, ਬਹੁਤ ਵਧੀਆ।
ਹਾਂ ਜੀ।
ਤੇ ਮੋ- ਹੱਡ ਪੈਰ ਆ ਜਿਹੜੇ ਤੇ ਮਜ਼ਬੂਤ ਆ, ਮਜ਼ਬੂਤ ਹੱਡ ਪੈਰਾਂ ਦੀ ਆ ਵੈੜ, ਪੈਰ ਪੂਰ ਬਹੁਤ ਸੋਹਣੇ ਥੱਲੇ ਆਏ, ਕਿਉਂਕਿ ਇਹੀ ਚੀਜ਼ਾਂ ਗਾਂ ਦੀਆਂ ਕੁਆਲਿਟੀ ਵਾਲੀਆਂ ਦੁੱਧ ਦਿੰਦੀਆਂ। ਗਾਂ ਦੀ ਵੇਲ ਵੂਲ ਬਹੁਤ ਚੰਗੀ ਆ, ਤੇ ਪੇਟ ਵਾਲੀ ਗਾਂ, ਖੁਰਾਕ ਖਾਣ ਵਾਲੀ, ਹਜਮ ਕਰਨ ਵਾਲੀ। ਤੇ ਜੇ ਕਿਸੇ ਚੰਗੇ ਵੀਰ ਕੋਲੇ ਉੱਠ ਗਈ ਤੇ ਹੋ ਸਕਦਾ ਵੀ ਦੁੱਧ ਤੀਹ ਤੋਂ ਪਲੱਸ ਕੱਢ ਦੇ, ਕਿਉਂਕਿ ਤੀਹ ਕਿਲੋ ਤਾਂ ਆਮ ਹੀ ਨਾਰਮਲ ਹੋਈ ਪਈ ਆ ਬਾਈ ਪਿੰਡਾਂ ਦੇ ਵਿੱਚ, ਮਾਰਕੀਟ ਦੇ ਵਿੱਚ ਹਰੇਕ ਹੀ ਗਾਂ ਤੀਹ ਕਿਲੋ ਦਾ ਪਰ ਕਹਿੰਦਾ, ਪਰ ਜਿਹੜਾ ਚਬਾਉਣਾ ਗਾ ਤੇ ਜਾਂ ਜਿਹੜਾ ਪਸ਼ੂ ਨੇ ਦੁੱਧ ਦੇਣਾ ਉਦੋਂ ਪਤਾ ਲੱਗਦਾ।
ਕਰਦੇ ਹੀ ਕੱਢ ਖੁੱਲਾ। ਹਾਂਜੀ ਹਾਂਜੀ। ਕੱਢਦੇ ਜੀ, ਹਾਂਜੀ ਹਾਂਜੀ।
ਤੇ ਦੁੱਧ ਦੀ ਬਾਈ ਕਹਿੰਦਾ ਵੀ ਗਾਰੰਟੀ ਹੈ, ਪਿਛਲੇ ਸੂਏ ਦਿੱਤਾ ਅਠਾਈ ਕਿਲੋ ਬਾਈ।
ਫੁੱਲ ਗਰੰਟੀ। ਹਾਂ ਹਾਂ, ਖੁੱਲਾ ਜੀ ਖੁੱਲਾ, ਤੀਹ ਵੀ ਕੱਢ ਗਈ ਸੀ ਪਰ ਆਪਾਂ।
ਠੀਕ ਹੈ ਵੀ ਜਾਣੀ ਕਿ ਤੀਹ ਕਿਲੋ ਦੁੱਧ ਨਾਰਮਲ ਗਾਂ ਨੂੰ ਪਾਉਣਾ ਚਾਹੀਦਾ ਆਪਣੇ ਹਿਸਾਬ ਨਾਲ, ਕਿਉਂਕਿ ਗਾਂ ਦਾ ਜਿਹੜਾ ਬਾਡੀ weight ਆ ਬਹੁਤ ਸੋਹਣਾ, ਬੇਲ ਬੂਲ ਬਹੁਤ ਹੈ।
ਹਾਂਜੀ ਹਾਂਜੀ।
ਤੀਜਾ ਸੂਆ ਸੂਣੀ ਹੈ, ਤੇ ਬਹੁਤ ਸੋਹਣੇ ਥਣਾਂ ਦਾ ਸਾਈਜ਼ ਹੈ ਜਿਹੜਾ ਉਹ ਵੀ ਇੱਕ ਨੰਬਰ ਹੈ। ਜੇ ਆਪਾਂ ਵੀਹ ਮਿੰਟ ਦੀ ਵੀਡੀਓ ਬਣਾ ਲਈਏ ਗਾਂ ਤੇ ਉਹ ਵੀ ਥੋੜੀ ਹੈ।
ਕਿਉਂਕਿ ਗਾਂ ਬਿਊਟੀ ਵਾਲੀ ਹੈ, ਕੋਈ ਐ ਨਹੀਂ ਵੀ ਇਕੱਲੇ ਦੁੱਧ ਵਾਲੀ ਹੈ। ਦੋਨੇ ਤੁਹਾਨੂੰ ਦੋਨੇ ਪੱਖ ਮਿਲਣਗੇ, ਗਾਂ ਦੇ ਵਿੱਚੋਂ ਬਿਊਟੀ ਵੀ ਮਿਲੂਗੀ, ਬੱਚੇ ਵੀ ਚੰਗੇ ਪਾਊਗੀ, ਕਿਉਂਕਿ ਸਬੂਤ ਇਹਦੇ ਕੋਲੇ ਹੀ ਆਪਣੇ। ਤੇ ਵੱਛੀ ਆਹ ਇਹ ਵੀ ਬਾਈ ਗੱਭਣ ਆ,
ਹਾਂ ਜੀ, ਇਹ ਵੀ ਗੱਭਣਾ, ਬਸ ਸੂਣ ਵਾਲੀ ਆ, ਪੰਜ ਸੱਤ ਦਿਨ ਇਹ ਲਊਗੀ ਜੀ।
ਇਹ ਇਸੇ ਸੂਏ ਦੀ ਹੈ ਕਿ ਪਿਛਲੇ ਸੂਏ ਦੀ?
ਇਹ ਪਿਛਲੇ ਸੂਏ ਦੀ ਹੈ ਜੀ।
ਪਿਛਲੇ ਸੂਏ ਦੀ ਵੱਛੀ ਹੈ, ਠੀਕ ਹੈ।
ਹਾਂ ਜੀ, ਹਾਂ ਜੀ, ਦਿੰਦੀ ਬੱਸੀਆਂ ਹੀ ਆ ਜੀ।
ਤੇ ਅੱਛਾ, ਦਿੰਦੀ ਵੱਛੀਆਂ ਹੀ ਆ, ਠੀਕ ਹੈ।
ਹਾਂ ਜੀ, ਹਾਂ ਜੀ, ਬੱਸੀਆਂ ਹੀ ਦਿੰਦੀ ਆ।
ਲਓ ਵੀ ਸੱਜਣੋ, ਬੱਚੇ ਵੀ ਬਹੁਤ ਸੋਹਣੇ ਪਾਉਂਦੀ ਆ, ਤੇ ਜੇ ਕਰਮ ਵਾਲੀ ਵੱਛੀ ਦੇ ਜੇ ਫੇਰ ਐਤਕੀ ਤੇ ਲਹਿਰਾਂ ਹੀ ਲਾ ਦੂਗੀ, ਕਿਉਂਕਿ ਦੁੱਧ ਦਾ ਰਿਕਾਰਡ ਵੀ ਬਹੁਤ ਸੋਹਣਾ ਤੇ ਨਾਲ ਵੱਛੀ ਵੀ ਆ ਗਈ, ਤੇ ਫਿਰ ਤਾਂ ਸੋਨੇ ਦੇ ਸੁਹਾਗੇ ਵਾਲੀ ਗੱਲ ਹੋ ਜਾਂਦੀ ਹੈ ਵੱਛੀ ਗਾਂ ਦੇ ਨਾਲ, ਕਿਉਂਕਿ ਛੇਤੀ ਤਿਆਰ ਹੋ ਜਾਂਦੀ ਹੈ, ਮਗਰ ਸਾਲ ਦੇ ਵਿੱਚ ਵਿੱਚ ਵਹਿੜ ਬਣ ਜਾਂਦੀ ਹੈ। ਤੇ ਬਹੁਤ ਸੋਹਣਾ ਬਾਡੀ weight ਆ। ਜਿਹਦੇ ਕਿਸੇ ਭਰਾ ਨੇ ਮੰਨ ਕੇ ਚੱਲੋ ਇੱਕ ਦੋ ਪਸ਼ੂ ਦੁੱਧ ਤੇ ਲਾਉਣੇ ਆ, ਤੇ ਤੁਹਾਡੇ ਕੋਲੇ ਬਹੁਤ ਵਧੀਆ ਆਪਸ਼ਨ ਹੈ, ਕਿਉਂਕਿ ਜਿਹੜਾ ਰੇਟ ਆ ਬਾਈ ਦੇ ਨਾਲ ਗੱਲਬਾਤ ਹੋਈ ਉਹ ਵੀ ਜਾਇਜ਼ ਹੋਊਗਾ। ਵੀ ਰੇਟ ਆਪਾਂ ਮੁੱਲ ਆਪਾਂ ਵੀਡੀਓ ਦੇ ਵਿੱਚ ਕਰਾਵਾਂਗੇ, ਪਰ ਗਾਂ ਦਾ ਜਿਹੜਾ ਢਾਂਚਾ ਤੇ ਸੱਜਣੋ ਚੈੱਕ ਕਰੋ ਕਿਨਾਂ ਦੀ ਕਿਆ ਬਾਤਾਂ ਹੀ ਆ। ਅੱਜ ਬਾਈ ਕਰਾਂ ਦੀ ਡਿਮਾਂਡ ਦੱਸੀ, ਆਪਾਂ ਪੁੱਛਦੇ ਆ ਬਾਈ ਤੋਂ। ਤੇ ਅਡਰ ਕੁਆਲਿਟੀ ਕਰੋ ਚੈੱਕ, ਬਹੁਤ ਸੋਹਣੇ ਰੰਗ ਰੂਪ ਦੀ ਵੈੜ ਆ ਤੇ ਚੰਗੇ ਦੁੱਧ ਵਾਲੀ ਆ। ਬਾਈ ਆਈ ਮਾੜਾ ਜਿਹਾ ਇੱਥੇ, ਤੇ ਡਿਮਾਂਡ ਦੱਸੋ ਆਪਾਂ ਰੇਟ ਇਹ ਕੀ ਕਰਦੇ?
ਹਾਂਜੀ ਹਾਂਜੀ, ਬਸ ਇੱਕ ਤੀਹ ਕਰਦੇ, ਦੇਣ ਲੈਣ ਵਾਲੀ ਗੱਲ ਹੀ ਕਰਦੇ ਆ ਜੀ।
ਦੇਣ ਲੈਣ ਵਾਲੀ ਗੱਲ ਹੈ, ਇੱਕ ਤੀਹ ਵਿੱਚੋਂ ਮਾਨਤਾਨ ਹੋ ਜੂ, ਠੀਕ ਹੈ।
ਹਾਂਜੀ, ਬਸ ਮਾਨ ਤਾਨ ਹੋ ਜਾਊਗਾ। ਹਾਂਜੀ
ਲਓ ਵੀ ਸੱਜਣੋ, ਬਾਈ ਕਹਿੰਦਾ ਵੀ ਡਿਮਾਂਡ ਹੈ ਜਿਹੜੀ ਇੱਕ ਤੀਹ ਕਰਦੇ ਆ ਤੇ ਵਿੱਚੋਂ ਮਾਨਤਾਨ ਹੋ ਜੂਗਾ, ਕਿਉਂਕਿ ਗਾਂ ਦੇ ਹਜੇ ਦਿਨ ਪਏ ਆ ਕਾਫੀ, ਅੱਠ ਨੌ ਦਿਨ ਪਏ ਆ। ਦੇਖੋ ਜੀ ਲੇਵੇ ਤੇ ਨਾੜਾ ਨੂੜਾ ਐ ਪੂਰਾ ਜਿਵੇਂ ਕਸ਼ਮੀਰ ਦੀ ਸ਼ਾਲ ਤੇ ਕਢਾਈ ਕੱਢੀ ਹੁੰਦੀ ਆ, ਐ ਲੇਵੇ ਤੇ ਨਾੜਾ ਦੋਨੇ ਪਾਸੇ, ਕਿਆ ਬਾਤਾਂ ਹੀ ਆ। ਬਹੁਤ ਸੋਹਣੀ ਤੇ ਚੰਗੇ ਕੱਦ ਕਾਠ ਵਾਲੀ ਵੈੜ ਹੈ ਤੇ ਸੀਲ ਸਲੱਗ ਹੈ। ਚਵਾਈ ਚੂਈ ਤਾਂ ਇੱਕ ਨੰਬਰ, ਕਿਉਂਕਿ ਥਣ ਦਾ ਸਾਈਜ਼ ਆ ਜਿਹੜਾ ਬਹੁਤ ਸੋਹਣਾ, ਭਾਵੇਂ ਕੋਈ ਹੱਥੀਂ ਚਵਾਈ ਕਰ ਲੇ ਤੇ ਭਾਵੇਂ ਕਰ ਲੇ ਕੋਈ ਮਸ਼ੀਨ ਤੇ। ਰੇਟ ਬਾਈ ਨੇ ਇੱਕ ਤੀਹ ਕਰਿਆ, ਵਿੱਚੋਂ ਮਾਨਤਾਨ ਹੋ ਜਾਊਗਾ। ਨੰਬਰ ਆਪਾਂ ਫੇਰ ਪੁੱਛ ਲੈਂਦੇ ਬਾਈ ਤੋਂ।
ਹਾਂਜੀ,
ਬਾਈ ਨੰਬਰ ਦੱਸੀ।
ਚੁਰਾਨਵੇਂ ਇੱਕ ਸੌ ਸੱਤਰ ਜੀ, ਤੀਹ ਚਾਰ ਸੌ ਬੱਤੀ।
ਹਾਂਜੀ, ਠੀਕ ਹੈ ਜੀ। ਲਓ ਵੀ ਸੱਜਣੋ, ਨੰਬਰ ਚੱਲੀ ਜਾਂਦਾ ਸਕਰੀਨ ਤੇ, ਗੱਲਬਾਤ ਤੁਸੀਂ ਕਰ ਸਕਦੇ ਆ।
ਹਾਂਜੀ।
ਜਿਹੜੇ ਵੀ ਭਰਾ ਦੇ ਗਾਂ ਫਿੱਟ ਹੋਵੇ ਤੇ ਤਸੱਲੀ ਨਿਰਖ ਪਰਖ ਮਿੱਤਰੋ ਤੁਸੀਂ ਆਪ ਕਰਨੀ ਆ, ਕਿਉਂਕਿ ਪੈਸੇ ਲਾਉਣੇ ਆ ਤੁਸੀਂ, ਤੁਹਾਡਾ ਹੱਕ ਬਣਦਾ ਪਸ਼ੂ ਨੂੰ ਕੋਲੇ ਆ ਕੇ ਦੇਖਣ ਦਾ। ਜੇ ਕੋਈ ਸੂਇਆ ਸਵਾਇਆ ਪਸ਼ੂ ਉਹਦੀ ਦੋ ਟਾਈਮ ਚੁਆਈ ਕਰਕੇ ਲਓ, ਜੇ ਕੋਈ ਗੱਭਣ ਪਸ਼ੂ ਆ ਤੇ ਉਹਦੇ ਕੋਲੇ ਆ ਕੇ ਥਣ ਪਾਸ ਕਰਕੇ ਤੇ ਆਪਦਾ ਦੇਖ ਕੇ ਫੇਰ ਮੁੱਲ ਬਾਰ ਕਰਕੇ ਤੇ ਪਸ਼ੂ ਦੇਖੋ, ਕਿਉਂਕਿ ਫਿਰ ਦੋਨੇ ਪਾਸੇ ਲਾਂਭੇ ਦੀ ਗੁੰਜਾਇਸ਼ ਨਹੀਂ ਰਹਿੰਦੀ। ਤੇ ਬਹੁਤ ਸੋਹਣੇ ਕੱਦ ਕਾਠ ਵਾਲੀ, ਚੰਗੇ ਕੱਦ ਕਾਠ ਵਾਲੀ ਗਾਂ। ਤੇ ਇਸ ਗੱਲ ਦੀ ਹੈਗੀ ਹੈ ਵੀ ਆਪਾਂ ਦਾਅਵੇਦਾਰ ਹਾਂ, ਕਿਉਂਕਿ ਵੀ ਕੋਲੇ ਆਏ ਤੋਂ ਐ ਨਹੀਂ ਵੀ ਨਿੱਕੀ ਜੀ ਨਿਕਲਿਓ। ਬਹੁਤ ਸੋਹਣਾ ਕੱਦ ਕਾਠ ਹੈ, ਵੱਡੇ ਕੱਦ ਕਾਠ ਵਾਲੀ ਗਾਂ। ਤੇ ਜਿਹੜੇ ਵੀ ਭਰਾ ਦੇ ਫਿੱਟ ਹੋਵੇ ਤੇ ਗੱਲਬਾਤ ਤੁਸੀਂ ਕਰ ਲਿਓ ਜੀ। ਤੇ ਨੰਬਰ ਚੱਲੀ ਜਾਂਦਾ ਬਾਈ ਦਾ। ਬਾਕੀ ਮਿਲਦੇ ਹਾਂ ਅੱਗੇ ਨਵੀਂ ਵੀਡੀਓ 'ਚ। ਧੰਨਵਾਦ, ਸਤਿ ਸ੍ਰੀ ਅਕਾਲ ਸਾਰਿਆਂ ਨੂੰ।